ਹਾਂਜੀ, ਕਿਵੇਂ ਹੋ ਜੀ? I hope ਕਿ ਸਭ ਠੀਕ ਹੀ ਹੋਵੋਗੇ। ਸਵਾਗਤ ਹੈ ਤੁਹਾਡਾ ਦਾ ਮਨਸੁਖ ਬਲੌਗ ਚੈਨਲ ਦੇ ਉੱਤੇ। ਅੱਜ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਟਾਹਣੀਆਂ ਪਾਉਣੀਆਂ ਸਿਖਾਵਾਂਗੇ ਜੀ। ਇਹ ਬਹੁਤ ਹੀ ਸੌਖੇ ਢੰਗ ਨਾਲ ਬਣ ਜਾਂਦੀਆਂ ਨੇ। ਤੇ ਆਹ ਦੇਖੋ ਜੀ, ਆਪਾਂ ਇੱਥੋਂ ਸੂਈ ਕੱਢ ਲੈਣੀ ਆ, ਸਿੰਪਲ ਗੱਠ ਦੇ ਲਈ ਹੈ ਜੀ। ਨੀਚੇ ਆਪਾਂ ਸੂਈ ਨੂੰ ਇੱਥੋਂ ਫੁੱਲ ਦੇ ਕੋਲੋਂ ਕੱਢ ਲਾਂਗੇ ਜੀ। ਉਸ ਤੋਂ ਬਾਅਦ ਆਪਾਂ ਇੱਥੇ ਜੀ ਥੋੜੀ ਜਿਹੀ ਜਗ੍ਹਾ ਛੱਡ ਕੇ ਨੀਚੇ ਨੂੰ ਲੈ ਜਾਣੀ ਆ ਸੂਈ। ਹੁਣ ਆਪਾਂ ਆਹ ਜੋ ਪਹਿਲਾਂ ਇਹ ਵਾਲਾ ਟਾਂਕਾ ਪਾਇਆ ਗਾ ਜੀ, ਇਹਦੇ ਸੂਈ ਬਿਲਕੁਲ ਵਿਚਾਲੇ ਕੱਢਣੀ ਹੈਗੀ। ਐਵੇਂ ਹੱਥ ਨਾਲ ਪਾਸੇ ਹਟਾ ਕੇ ਵਿਚਾਲੇ ਕੱਢ ਲਓ ਜੀ। ਬਿਲਕੁਲ ਵਿਚਾਲੇ ਕੱਢਣ ਤੋਂ ਬਾਅਦ ਆਪਾਂ ਐਵੇਂ ਅੱਗੇ ਟਾਂਕਾ ਬਣਾ ਲਾਂਗੇ ਜੀ। ਦੇਖੋ ਜੀ, ਹੁਣ ਆਪਾਂ ਇਹਨੂੰ ਹੱਥ ਨਾਲ ਹਟਾ ਕੇ ਇਹਦੇ ਵਿਚਾਲੇ ਪਾਵਾਂਗੇ, ਵਿਚਾਲੋਂ ਸੂਈ ਕੱਢਾਂਗੇ ਜਿਵੇਂ ਪਹਿਲਾਂ ਕੱਢੀ ਹੈ। ਆਹ ਦੇਖੋ ਜੀ, ਆਹ ਦੇਖੋ ਜੀ, ਬਸ ਉਹੀ ਸੇਮ ਢੰਗ ਨਾਲ ਹੀ ਬਣਦੀ ਹੈ ਜੀ ਇਹ ਟਾਹਣੀ। ਆਹ ਉੱਦਾਂ ਆਪਾਂ ਵਿਚਾਲੋਂ ਸੂਈ ਕੱਢਾਂਗੇ। ਇਹ ਆਪਾਂ ਧਾਗਿਆਂ ਦੇ ਵਿਚਾਲ ਦੀ ਨਹੀਂ ਪਾਉਣੀ ਹੈਗੀ ਜੀ, ਵੈਸੇ ਹੀ ਕੱਪੜੇ ਦੇ ਵਿਚਾਲ ਦੀ ਵੀ ਇਹ ਟਾਂਕੇ ਦੇ ਬਿਲਕੁਲ ਕੋਲ ਦੀ ਵਿਚਾਲ ਦੀ ਚੱਕਣੀ ਆ। ਆਹ ਦੇਖੋ ਜੀ, ਇਹ ਜੋ ਟਾਹਣੀ ਆ ਨਾ, ਇਹ ਦੇਖਣ ਨੂੰ ਐਵੇਂ ਲੱਗਦਾ ਹੁੰਦਾ ਵੀ ਵਿੱਚ ਦੀ ਕਿਵੇਂ ਧਾਗਾ ਕੱਢਿਆ ਹੁੰਦਾ, ਵੀ ਵਲ ਜੇ ਪਏ ਹੁੰਦੇ ਨੇ, ਬਹੁਤ ਸੋਹਣੀ ਲੱਗਦੀ ਆ। ਅੱਜ ਕੱਲ੍ਹ ਇਹੀ ਟਾਹਣੀ ਜ਼ਿਆਦਾ ਪਾਈ ਜਾਂਦੀ ਹੈਗੀ ਜੀ। ਆਹ ਦੇਖੋ ਜੀ, ਹੁਣ ਐਵੇਂ ਧਾਗਾ ਪਾਸੇ ਹਟਾ ਲੈਣਾ, ਇੱਥੋਂ ਦੀ ਵਿਚਾਲੋਂ ਸੂਈ ਕੱਢ ਲੈਣੀ ਆ। ਦੇਖੋ, ਤੁਹਾਨੂੰ ਸਮਝ ਆਈ ਗਿਆ ਹੋਊਗਾ ਜੀ। ਇੱਕ ਟਾਹਣੀ ਪਾਉਂਦੇ ਸਮੇਂ ਨਾ ਧਾਗਾ ਜਿੰਨਾ ਹੋ ਸਕੇ ਸੂਈ ਦੇ ਵਿੱਚ ਛੋਟਾ ਪਾਓ, ਕਿਉਂਕਿ ਨਹੀਂ ਬਹੁਤ ਜ਼ਿਆਦਾ ਉਲਝਦਾ ਗਾ। ਆਹ ਦੇਖੋ ਜੀ, ਇਹ ਆਪਣੀ ਟਾਹਣੀ ਪੈ ਗਈ ਆ। ਹੁਣ ਆਪਾਂ ਨਾ ਇਹਦੇ ਕੋਲੇ ਕੋਲੇ ਆਹ ਛੋਟੇ ਛੋਟੇ, ਜਿਵੇਂ ਆਪਾਂ ਵੀਡੀਓ ਦੇ ਵਿੱਚ ਪਹਿਲਾਂ ਪਾਏ ਹੋਏ ਆ, ਦਿਖਾਏ ਹੋਏ ਆਗੇ ਛੋਟੇ ਛੋਟੇ ਪੱਤੇ, ਉੱਦਾਂ ਪਾਉਣੇ ਆਗੇ ਜੀ। ਇਹ ਆਪਾਂ ਕਿਵੇਂ ਪਾਉਣੇ ਆ? ਆਹ ਦੇਖੋ ਜੀ, ਆਪਾਂ ਇੱਥੇ ਸੂਈ ਕੱਢ ਲੈਣੀ ਹੈਗੀ। ਬਸ ਆਪਣੇ ਅੰਦਾਜ਼ੇ ਜੇ ਨਾਲ ਜਿੰਨੇ ਜਿੰਨੇ ਤੁਸੀਂ ਪਾਉਣੇ ਆ ਜੀ ਪਾ ਸਕਦੇ ਹੋਗੇ। ਆਹ ਦੇਖੋ, ਸੂਈ ਜਿੱਥੋਂ ਆਪਾਂ ਕੱਢੀ ਹੈਗੀ ਉੱਥੇ ਆਪਾਂ ਐਵੇਂ ਕੁਛ ਧਾਗਾ ਲੈਣਾ ਗਾ, ਉੱਥੇ ਵਾਪਸ ਕੱਢ ਦੇਣੀ ਹੈ ਜੀ। ਆਹ ਇੰਨਾ ਕੁ ਧਾਗਾ ਆਪਾਂ ਛੱਡ ਲੈਣਾ ਗਾ ਜੀ ਐਵੇਂ, ਚਾਹੇ ਤੁਸੀਂ ਐ ਹੱਥ ਨਾਲ ਲਾ ਲਓ, ਹੱਥ ਨਾਲ ਫੜ ਲਓ, ਨੀਚੋਂ ਦੀ ਐਵੇਂ ਸੂਈ ਕੱਢ ਲੈਣੀ ਹੈ ਜੀ। ਆਹ ਦੇਖੋ ਜੀ, ਮੈਂ ਇਦਾਂ ਸੂਈ ਕੱਢ ਲਈ, ਇਹਦੇ ਵਿਚਾਲ ਦੀ ਕੱਢ ਲਈ ਜੀ। ਆਹ ਦੇਖੋ, ਇਹ ਆਪਣਾ ਛੋਟਾ ਪੱਤਾ ਬਣ ਗਿਆ। ਹੁਣ ਆਪਾਂ ਸੂਈ ਹੈ ਜੋ ਐਵੇਂ ਦੀ ਕੱਢ ਦੇਣੀ ਹੈ। ਬਸ ਜੀ, ਇਹ ਆਪਣਾ ਬਣ ਚੁੱਕਿਆ। ਹੁਣ ਸੇਮ ਹੀ ਇੱਥੇ ਸੂਈ ਕੱਢਣੀ ਹੈ ਜੀ ਆਪਾਂ।
ਸੈਕਿੰਡ ਬਣਾਉਣੇ ਆ ਜੀ ਪੱਤਾ, ਯਾਨੀ ਕਿ ਇਹ ਛੋਟੀਆਂ ਛੋਟੀਆਂ ਵੈਸੇ ਹੀ ਪੱਤੀਆਂ ਜਿਹੀਆਂ ਟਾਹਣੀ ਦੇ ਨਾਲ ਬਣਦੀਆਂ ਨੇ ਜੀ, ਵੀ ਇੱਕ ਡਿਜ਼ਾਈਨ ਜਿਹਾ। ਨਹੀਂ ਆਪਾਂ ਸਪੈਸ਼ਲ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਪੱਤੇ ਵੀ ਪਾਉਣੇ ਦੱਸਾਂਗੇ, ਬਹੁਤ ਹੀ ਸੌਖੇ ਜਿਹੇ ਢੰਗ ਦੇ ਨਾਲ ਦੱਸਾਂਗੇ ਜੀ। ਆਹ ਦੇਖੋ ਜੀ, ਜਿੰਨਾ ਕੁ ਆਪਾਂ ਤੁਹਾਨੂੰ ਦੱਸਿਆ ਸਮਝ ਆ ਗਈ ਹੋਣੀ ਹੈਗੀ ਜੀ ਤੁਹਾਨੂੰ। ਬਾਕੀ ਆਪਾਂ ਨੂੰ ਕਮੈਂਟਾਂ ਦੇ ਵਿੱਚ ਜੀ ਵੱਧ ਤੋਂ ਵੱਧ ਸਹਿਯੋਗ ਵੀ ਦਿਓ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਹਿਯੋਗ ਦਿਓ ਜੀ। ਵੀਡੀਓ ਤੁਹਾਨੂੰ ਕਿਵੇਂ ਲੱਗਦੀਆਂ ਨੇ ਆਪਣੀਆਂ, ਇਹ ਵੀ ਦੱਸਿਓ ਜੀ। ਆਹ ਦੇਖੋ, ਇੰਨਾ ਕੁ ਐਵੇਂ ਧਾਗਾ ਲੈ ਲੈਣਾ, ਸੂਈ ਉੱਥੋਂ ਦੀ ਵਾਪਸ ਕੱਢ ਦੇਣੀ ਆ। ਆਹ ਦੇਖੋ ਜੀ, ਇੰਨਾ ਕੁ ਧਾਗਾ ਲੈ ਲਿਆ, ਹੁਣ ਆਪਾਂ ਸੂਈ ਕੱਢ ਦੇਣੀ ਹੈ ਇੱਥੋਂ ਦੀ। ਇਹ ਤੁਸੀਂ ਚਾਹੋ ਛੋਟੀਆਂ ਵੱਡੇ ਬਣਾ ਸਕਦੇ ਹੋ ਵੀ ਕਿਵੇਂ ਵੀ। ਸੋ ਆਪਾਂ ਤਾਂ ਟਾਹਣੀ ਦੇ ਹਿਸਾਬ ਦੇ ਨਾਲ ਇੰਨੇ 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 ਕੀ ਆਪਾਂ ਨੂੰ ਵਧੀਆ ਲੱਗੇ, ਸੋ ਆਪਾਂ ਬਣਾਇਆ। ਜਿਵੇਂ ਤੁਹਾਨੂੰ ਵਧੀਆ ਲੱਗਣ ਉਵੇਂ ਤੁਸੀਂ ਬਣਾ ਸਕਦੇ ਹੋਗੇ। ਆਹ ਦੇਖੋ ਜੀ, ਇਹ ਆਪਣੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਦੱਸਿਓ ਜੀ ਕਮੈਂਟਾਂ ਦੇ ਵਿੱਚ। ਤੇ ਬਾਕੀ ਇਹ ਵੀਡੀਓ ਆਪਣੀ ਕਿੱਥੇ ਕਿੱਥੇ ਪਹੁੰਚੀ ਆ ਇਹ ਵੀ ਦੱਸਿਓ ਜੀ, ਆਪਣੇ ਪਿੰਡ ਦਾ ਨਾਮ ਵੀ ਦੱਸਿਓ ਜੀ।